ਨਾਮ ਬਣਾਉਣਾ ਕਦੇ ਵੀ ਸੌਖਾ ਨਹੀਂ ਹੁੰਦਾ, ਭਾਵੇਂ ਉਹ ਤੁਹਾਡਾ ਆਪਦਾ ਮੁਲਕ ਹੋਵੇ, ਭਾਵੇਂ ਤੁਸੀਂ ਸੱਤ ਸਮੁੰਦਰੋਂ ਪਾਰ ਕਿਸੇ ਵੀ ਹੋਰ ਮੁਲਕ ਦੇ ਵਿੱਚ ਪਹੁੰਚ ਜਾਓ। ਸੋ ਆਪਣੇ ਮੁਲਕ ਵਿੱਚ ਤੁਹਾਡੇ ਕੋਲੇ ਫਿਰ ਵੀ ਮੌਕੇ ਹੁੰਦੇ ਨੇ, ਪਰ ਸੋਚੋ ਕੋਈ ਸੋਹਣ ਸਿੰਘ ਸਵਾ ਸੌ ਸਾਲ ਪਹਿਲਾਂ ਕੈਨੇਡਾ ਦੀ ਧਰਤੀ ਦੇ ਉੱਤੇ ਆਇਆ ਤੇ ਉਹਨੇ ਆਪਣਾ ਨਾਮ ਬਣਾਇਆ। ਸੋ ਇੱਥੇ ਦੀ ਸਰਕਾਰ ਨੇ ਰੈਕੋਗਨਾਈਜ਼ ਕੀਤਾ, ਸਿਟੀ ਆਫ Edmonton ਨੇ, ਉਹਨਾਂ ਦੇ ਨਾਂ ਦੇ ਉੱਤੇ ਪਾਰਕ ਹੈ। ਸੋ ਉਹਨਾਂ ਦੇ ਨਾਂ ਦੇ ਉੱਤੇ ਇਹ ਪਾਰਕ ਕਿਵੇਂ ਬਣਿਆ, ਉਹਨਾਂ ਦੀ ਕੀ ਕਹਾਣੀ ਹੈ, ਆਓ ਤੁਹਾਨੂੰ ਅੱਜ ਸਾਰੀ ਸੁਣਾਉਂਦੇ ਹਾਂ। ਸੋ ਇਹ ਕਹਾਣੀ ਸ਼ੁਰੂ ਹੁੰਦੀ ਹੈ ਪਿੰਡ ਸਰਹਾਲੀ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ ਤੋਂ। ਇਹ ਕਹਾਣੀ ਦਾ ਜਿਹੜਾ ਪਾਤਰ ਹੈ, ਜਿਹਦੇ ਨਾਂ ਦੇ ਉੱਤੇ ਇਹ ਪਾਰਕ ਹੈ, ਸਰਦਾਰ ਸੋਹਣ ਸਿੰਘ ਭੁੱਲਰ। ਇਹਨਾਂ ਦਾ ਜਨਮ ਹੁੰਦਾ ਹੈ ਅਠਾਰਾਂ ਸੌ ਬਿਆਸੀ ਦੇ ਵਿੱਚ ਸਤਾਰਾਂ ਨਵੰਬਰ ਨੂੰ। ਸੋ ਜਦੋਂ ਅਠਾਰਾਂ ਸਾਲ ਦੀ ਉਮਰ ਹੁੰਦੀ ਹੈ, ਪਿੰਡ ਆਪਣਾ ਛੱਡ ਕੇ ਤੁਰ ਪੈਂਦੇ ਨੇ, ਜਿਵੇਂ ਬਹੁਤ ਸਾਰੇ ਪੰਜਾਬੀ ਉਸ ਸਮੇਂ ਦੇ ਵਿੱਚ ਤੁਰੇ ਸੀ। ਉਹ ਇੱਕ ਦੌਰ ਸੀ ਜਦੋਂ ਬਹੁਤ ਸਾਰੇ ਪੰਜਾਬੀ ਕੈਨੇਡਾ ਪਹੁੰਚ ਰਹੇ ਸੀ। ਸੋ ਇੱਥੇ ਪਹੁੰਚਦੇ ਆ ਵਿਕਟੋਰੀਆ ਦੇ ਵਿੱਚ ਉੱਨੀ ਸੌ ਦੇ ਵਿੱਚ, ਸੱਤ ਸਾਲ ਵਿਕਟੋਰੀਆ ਦੇ ਵਿੱਚ, B C ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਿਤਾਉਂਦੇ ਨੇ। ਉਸ ਤੋਂ ਬਾਅਦ ਪਹੁੰਚਦੇ ਨੇ ਲੈਥਬ੍ਰਿਜ। ਸੋ ਲੈਥਬ੍ਰਿਜ ਅਲਬਰਟਾ ਦਾ ਇੱਕ ਸ਼ਹਿਰ ਹੈ ਜਿਹੜਾ ਯੂ ਐਸ ਕੈਨੇਡਾ ਬਾਰਡਰ ਦੇ ਬਹੁਤ ਕੋਲੇ ਹੈ। ਸੋ ਉੱਨੀ ਸੌ ਸੱਤ ਤੋਂ ਲੈ ਕੇ ਉੱਨੀ ਸੌ ਤਰਵੰਜਾ ਜਦੋਂ ਫਾਈਨਲੀ ਉਹ ਆ ਕੇ Edmonton ਦੇ ਵਿੱਚ ਸੈਟਲ ਹੁੰਦੇ ਨੇ, ਉਹਦੇ ਵਿੱਚ ਬੜੀਆਂ ਉਹ ਥਾਵਾਂ ਬਦਲਦੇ ਨੇ। ਅਲਬਰਟਾ ਦੇ ਵਿੱਚ ਵੀ ਰਹਿੰਦੇ ਨੇ, ਇੱਕ ਵਾਰ ਮੁੜ ਕੇ ਵਾਪਸ ਵਿਕਟੋਰੀਆ ਜਾਂਦੇ। ਸੋ ਸੋਹਣ ਸਿੰਘ ਭੁੱਲਰ ਫਾਈਨਲੀ ਇੱਥੇ ਸੈਟਲ ਹੋ ਜਾਂਦੇ ਨੇ after his retirement in nineteen fifty three. ਸੋ ਇੱਥੇ ਰਹਿੰਦੇ ਹੋਏ ਉਹ ਸੋਸ਼ਲ ਵਰਕ ਕਰਦੇ ਨੇ। ਸੋ ਉਹ ਸੋਸ਼ਲ ਵਰਕ ਦੇ ਕਰਕੇ ਹੀ ਜਿਹੜੇ ਇਹਨਾਂ ਨੂੰ ਰੈਕੋਗਨੀਸ਼ਨ ਇੱਥੇ ਮਿਲਦੀ ਹੈ। ਸੋ ਉਹਨਾਂ ਨੇ ਕੀ ਕੀਤਾ, ਉੱਨੀ ਸੌ ਤਰਵੰਜਾ ਤੋਂ ਲੈ ਕੇ ਉੱਨੀ ਸੌ ਅਠਾਹਠ ਜਦੋਂ ਉਹਨਾਂ ਦੀ ਡੈਥ ਹੁੰਦੀ ਹੈ, ਉਸ ਸਮੇਂ ਦੇ ਦੌਰਾਨ ਜਿੰਨੇ ਵੀ ਇਮੀਗ੍ਰੈਂਟ ਜਾਂ ਇੰਟਰਨੈਸ਼ਨਲ ਜਿਹੜੇ ਸਟੂਡੈਂਟ ਇੱਥੇ ਪਹੁੰਚ ਰਹੇ ਸੀ, ਉਹਨਾਂ ਨੂੰ ਸਾਂਭਿਆ, ਉਹਨਾਂ ਦੀ ਫੈਮਿਲੀ ਨੇ ਬਹੁਤ ਸਪੋਰਟ ਕੀਤਾ, ਜਿਸ ਵੀ ਢੰਗ ਦੇ ਨਾਲ ਉਹਨਾਂ ਨੂੰ ਮਦਦ ਦੀ ਲੋੜ ਸੀ ਸਾਰੀ ਕੀਤੀ। ਸੋ ਅੱਜ ਸਾਨੂੰ ਇਹ ਲੱਗ ਸਕਦਾ ਕਿ ਵੀ ਉਸ ਟਾਈਮ ਕਿਹੜਾ ਇੰਟਰਨੈਸ਼ਨਲ ਸਟੂਡੈਂਟ ਆ ਰਿਹਾ ਸੀ। ਯੈਸ, ਆ ਰਹੇ ਸੀ, ਬਹੁਤ ਥੋੜ੍ਹੀ ਗਿਣਤੀ ਦੇ ਵਿੱਚ ਸੀ, ਬਟ ਬਹੁਤ ਸਾਰੇ ਬੰਦੇ ਇੱਥੇ ਆ ਰਹੇ ਸੀ। ਸੋ ਉਹਨਾਂ ਦੇ ਵਿੱਚੋਂ ਹੀ ਤੁਸੀਂ ਜਿਹੜੇ ਆ ਦੇਖ ਰਹੇ ਹੋ ਹਜ਼ਾਰਾ ਸਿੰਘ ਗਰਚਾ ਦਾ ਥੀਸਿਸ, ਇਹ ਯੂਨੀਵਰਸਿਟੀ ਆਫ ਅਲਬਰਟਾ ਦੇ ਵਿੱਚ ਉਸ ਟਾਈਮ ਉਹਨਾਂ ਨੇ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਸਬਮਿਟ ਕੀਤਾ। ਸੋ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਸਟੂਡੈਂਟਸ ਇੱਥੇ ਆਏ, ਉਹਨਾਂ ਨੇ ਬਹੁਤ ਵਧੀਆ ਇੱਥੇ ਸਟੱਡੀ ਕੀਤੀ ਕੀਤੀ ਤੇ ਚੰਗਾ ਨਾਮ ਬਣਾਇਆ। ਸੋ ਉੱਨੀ ਸੌ ਤਰਵੰਜਾ ਤੋਂ ਲੈ ਕੇ ਉੱਨੀ ਸੌ ਅਠਾਹਠ ਤੱਕ ਉਹਨਾਂ ਦੀ ਡੈਥ ਤੱਕ ਜਿਹੜਾ ਉਹਨਾਂ ਦਾ ਐਡਰੈਸ ਸੀ ਯੂਨੀਵਰਸਿਟੀ ਆਫ ਅਲਬਰਟਾ ਦੇ ਕੋਲੇ ਇੱਕ ਸੌ ਬਾਰਾਂ ਸਟਰੀਟ ਸਤਾਸੀ ਐਵਨਿਊ ਦੇ ਉੱਤੇ ਉਹ ਰਹੇ। ਸੋ ਜਿੱਥੇ ਰਹਿ ਕੇ ਉਹਨਾਂ ਨੇ ਇਹ ਜਿਹੜੇ ਸਾਰੇ ਆ ਰਹੇ ਇਮੀਗ੍ਰੈਂਟ ਜਾਂ ਸਟੂਡੈਂਟ ਸੀ ਉਹਨਾਂ ਨੂੰ ਸਾਂਭਿਆ। ਸੋ ਉਹਨਾਂ ਦੀ ਡੈਥ ਤੋਂ ਬਾਅਦ ਇੱਥੇ ਜਿਹੜੀ ਹੈਗੀ Edmonton ਪੁਲਿਸ ਦੇ ਇੱਕ ਉੱਚ ਅਧਿਕਾਰੀ ਸੀ, ਰਿਟਾਇਰਮੈਂਟ ਤੋਂ ਬਾਅਦ ਜਿਹੜੇ ਵਲੰਟੀਅਰ ਵਰਕ ਕਰ ਰਹੇ ਸੀਗੇ, ਤੇ ਸਿਵਿਕ ਪੋਲਿਟਿਕਸ ਦੇ ਵਿੱਚ ਉਹਨਾਂ ਨੇ ਕਾਫੀ ਕੰਮ ਕੀਤਾ ਇੱਥੇ, ਤੇ ਉਹਨਾਂ ਨੇ ਜਿਹੜੀ ਸਿਟੀ ਆਫ Edmonton the naming committee ਸੀ ਉਹਨਾਂ ਨੂੰ ਸੁਜੈਸਟ ਕੀਤਾ, ਇਹਨਾਂ ਦੀ ਸਾਰੀ ਹਿਸਟਰੀ ਦਿੱਤੀ, ਸੋ ਰਿਕਮੈਂਡ ਕੀਤਾ ਕਿ ਉਸ ਪਾਰਕ ਦਾ ਨਾਮ ਜਿਹੜਾ ਹੈਗਾ ਉਹ ਇਹਨਾਂ ਦੇ ਨਾਂ ਦੇ ਉੱਤੇ ਰੱਖਿਆ ਜਾਏ, ਜਿਹਦਾ ਨਾਮ ਹੁਣ ਸੋਹਣ ਸਿੰਘ ਭੁੱਲਰ ਪਾਰਕ ਹੈ। ਜੇ ਤੁਸੀਂ ਗੂਗਲ ਕਰੋਗੇ ਸੋਹਣ ਸਿੰਘ ਭੁੱਲਰ ਪਾਰਕ, ਤੁਹਾਨੂੰ ਉਹਦੀ ਐਗਜ਼ੈਕਟ ਲੋਕੇਸ਼ਨ ਵੀ ਮਿਲ ਜਾਏਗੀ Edmonton ਸ਼ਹਿਰ ਦੇ ਵਿੱਚ ਤੇ ਉਹਦੇ ਨਾਲ ਉਹਦੀ ਹਿਸਟਰੀ ਵੀ ਮਿਲ ਜਾਏਗੀ। ਸੋ ਫਿਰ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਇਹ ਅੱਜ ਦੀ ਕਹਾਣੀ? ਸੋ Punjabi Diaspora TV ਦੇ ਉੱਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ, ਆਉਣ ਵਾਲੇ ਟਾਈਮ ਦੇ ਵਿੱਚ ਇੰਟਰਵਿਊਜ਼, ਬਹੁਤ ਕੁਝ ਮਿਲੂਗਾ। ਸੋ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਓ, ਸੋ ਕਮੈਂਟ ਕਰਕੇ ਦੱਸਿਓ ਕਿ ਇਹ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜਿਹੜੀ ਹੈਗੀ ਹੈ ਸਟੋਰੀ। ਸੋ ਹੋਰ ਆਪਾਂ ਇਹਦੇ ਨਾਲ ਹੀ ਮੋਟੀਵੇਟ ਹੋਵਾਂਗੇ ਕਿ ਤੁਸੀਂ ਸਾਨੂੰ ਕਿੰਨਾ ਪਿਆਰ ਦਿੰਦੇ ਹੋ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਜੇ ਪਸੰਦ ਆਈ ਹੈ ਤਾਂ ਪਲੀਜ਼ ਸ਼ੇਅਰ ਵੀ ਜ਼ਰੂਰ ਕਰ ਦਿਓ।